ਅਕਾਲੀ ਦਲ, ਭਾਰਤੀ ਜਨਤਾ ਪਾਰਟੀ, ਕਾਂਗਰਸ ਨੇ punjab 'ਚ ਕੀਤਾ, ਉਹਨੂੰ ਵੀ ਅਸੀਂ ਠੀਕ ਕਰਨ ਦਾ ਕੰਮ ਕਰ ਰਹੇ ਹਾਂ। ਅਸੀਂ ਤਾਂ ਜਿਹੜਾ ਟੋਏ punjab ਨੂੰ ਬਰਬਾਦ ਕਰਨ ਦੇ ਲਈ ਇਹਨਾਂ ਪਾਰਟੀਆਂ ਨੇ ਪੁੱਟੇ ਸੀ, ਉਹ ਵੀ ਅਸੀਂ ਭਰ ਰਹੇ ਹਾਂਗੇ, ਉੱਥੇ ਵੀ ਅਸੀਂ ਠੀਕ ਕਰ ਰਹੇ ਹਾਂਗੇ। ਹੁਣ ਇਸੇ ਗੱਲ ਕਰਕੇ ਕਿ ਇਹ ਗੈਰ ਕਾਨੂੰਨੀ ਕਲੋਨੀਆਂ ਜਨਮ ਨਾ ਲੈਣ ਔਰ ਭੋਲੇ ਭਾਲੇ ਕਿਸਾਨ ਠੱਗੀ ਦਾ ਸ਼ਿਕਾਰ ਨਾ ਹੋਣ, ਉਸ ਨੂੰ ਦੇਖਦੇ ਹੋਏ ਅਸੀਂ ਲੈਂਡ ਪੂਲਿੰਗ ਪਾਲਿਸੀ ਜਿਹੜੀ ਲੈ ਕੇ ਆਏ ਹਾਂਗੇ, ਤਾਂ ਕਿ ਕਿਸਾਨ 10 ਏਕੜ ਆ, 15 ਏਕੜ ਆ, 20 ਏਕੜ ਆ, ਜਿੰਨੀ ਵੀ ਉਹਦੀ ਜ਼ਮੀਨ ਆ, ਜੇ ਉਹ ਚਾਹੁੰਦਾ ਗਾ ਕਿ ਮੈਂ ਲੁਧਿਆਣੇ ਦੇ ਸ਼ਹਿਰ ਦੇ ਪਾਸੇ ਸਰਕਾਰ ਦੀ ਜਿਹੜੀ ਲੈਂਡ ਪੂਲਿੰਗ ਪਾਲਿਸੀ ਆਈ ਆ, ਉਹਦੇ ਵਿੱਚ ਆਪਣੀ ਲੈਂਡ ਸਬਮਿਟ ਕਰ ਦਾਂਗਾ, ਆਪਣੀ ਲੈਂਡ ਦੇਣੀ ਚਾਹੁੰਦਾਗਾ, ਉਹ ਇੱਕ ਪ੍ਰਕਿਰਿਆ ਦੇ ਤਹਿਤ ਲੈਂਡ ਪੂਲਿੰਗ ਪਾਲਿਸੀ ਦੇ ਵਿੱਚ ਆਪਣੀ ਜਿਹੜੀ ਆ ਫਰਦ ਦੇਊਗਾ, ਆਪਣਾ ਕੰਸੈਂਟ ਦੇਊਗਾ, ਆਪਣੀ ਸਹਿਮਤੀ ਦੇਊਗਾ ਔਰ ਉਸ ਤੋਂ ਬਾਅਦ ਜਾ ਕੇ ਸਰਕਾਰ ਜਿਹੜੀ ਆ ਉਸ ਲੈਂਡ ਨੂੰ ਡਿਵੈਲਪ ਕਰਕੇ, ਉਸ ਜ਼ਮੀਨ ਨੂੰ ਡਿਵੈਲਪ ਕਰਕੇ ਮਾਰਕੀਟ ਦੇ ਅੰਦਰ ਸੇਲ ਕਰੂਗੀ। ਔਰ ਉਸ ਜਦੋਂ ਮਾਰਕੀਟ 'ਚ ਅਸੀਂ ਜਦੋਂ ਡਿਵੈਲਪ ਕਰਾਂਗੇ, ਜਦੋਂ ਉਸ ਦੇ ਅੰਦਰ ਸੀਵਰੇਜ ਦਾ ਪ੍ਰਬੰਧ ਕਰਾਂਗੇ ਉਸ ਜ਼ਮੀਨ ਦੇ ਉੱਤੇ, ਜਦੋਂ ਉੱਥੇ ਲਾਈਟਾਂ ਦਾ ਪ੍ਰਬੰਧ ਕਰਾਂਗੇ, ਜਦੋਂ ਉੱਥੇ ਸੜਕਾਂ ਦਾ ਪ੍ਰਬੰਧ ਕਰਾਂਗੇ, ਜਦੋਂ ਅਸੀਂ ਉੱਥੇ ਸਕੂਲ ਦੀ ਵਿਵਸਥਾ ਕਰਾਂਗੇ, ਜਦੋਂ ਅਸੀਂ ਉੱਥੇ ਪਲੇ ਗਰਾਊਂਡ ਦੀ ਵਿਵਸਥਾ ਕਰਾਂਗੇ, ਜਦੋਂ ਉੱਥੇ ਅਸੀਂ ਕਮਿਊਨਿਟੀ ਸੈਂਟਰ ਦੀ ਵਿਵਸਥਾ ਕਰਾਂਗੇ, ਜਦੋਂ ਅਸੀਂ ਉੱਥੇ ਗੁਰਦੁਆਰਾ, ਮੰਦਿਰ, ਧਾਰਮਿਕ ਸਥਾਨ ਦੀ ਵਿਵਸਥਾ ਕਰਾਂਗੇ ਔਰ ਉਸ ਤੋਂ ਬਾਅਦ ਉਹ ਜ਼ਮੀਨ ਜਿਹੜੀ ਆ ਜਨਤਾ ਦੇ ਲਈ ਖੁੱਲੀ ਹੋਊਗੀ, ਕੋਈ ਵੀ ਬੰਦਾ ਉਸ ਜ਼ਮੀਨ ਨੂੰ ਸਰਕਾਰ ਤੋਂ ਖਰੀਦ ਸਕਦਾ ਹੈਗਾ। ਪਰ ਨਾਲ ਦੀ ਨਾਲ ਕਿਸਾਨ ਜਿਹੜਾ ਉਹ ਭਾਈਵਾਲ ਹੋਊਗਾ। ਕਿਸਾਨ ਨੂੰ ਅਸੀਂ ਉਸ ਡਿਵੈਲਪ ਕੀਤੀ ਹੋਈ ਜ਼ਮੀਨ ਚੋਂ 1000 ਗਜ਼ ਜਿਹੜਾ, ਸਕੁਅਰ ਗਜ਼ ਜਿਹੜਾ ਉਹ ਦੇਵਾਂਗੇ ਹਾਊਸਿੰਗ ਦੇ ਲਈ, ਘਰ ਬਣਾਉਣ ਦੇ ਲਈ, ਔਰ 200 ਗਜ਼ ਜਿਹੜਾ ਹੈਗਾ ਉਹਦੇ ਲਈ ਕਮਰਸ਼ੀਅਲ ਹੋਊਗਾ। ਸੋ ਮੇਰਾ ਕਹਿਣ ਦਾ ਭਾਵ ਆ, ਕਿਸਾਨ ਉਸ ਡਿਵੈਲਪ ਕੀਤੀ ਹੋਈ ਜ਼ਮੀਨ ਨੂੰ ਜਿਹੜਾ ਵੇਚ ਸਕੂਗਾ ਔਰ ਉਹਦੇ ਲਈ ਉਹਨੂੰ ਕੋਈ ਵੀ ਕਿਸੇ ਵੀ ਕਿਸਮ ਦੀ ਪ੍ਰੋਬਲਮ ਨਹੀਂ ਖੜੀ ਹੋਊਗੀ। ਬਲਕਿ ਹੁਣ ਜੇਕਰ ਅਸੀਂ ਗੱਲ ਕਰੀਏ ਅੱਜ ਦੀ ਡੇਟ ਦੇ ਅੰਦਰ, ਜੇ ਕਿਸੇ ਵੀ ਲੈਂਡ ਦਾ ਮਾਰਕੀਟ ਰੇਟ ਮੰਨ ਲਓ 1 ਏਕੜ ਦਾ 1 ਕਰੋੜ ਰੁਪਇਆ ਹੈਗਾ, ਕਿਸੇ ਵੀ ਲੈਂਡ ਦਾ ਜ਼ਮੀਨ punjab ਦੇ ਅੰਦਰ, ਲੁਧਿਆਣੇ ਦੇ ਵਿੱਚ ਜਿੱਥੇ ਦੀ ਗੱਲ ਸ਼ੁਰੂ ਹੋਈ ਆ, ਲੁਧਿਆਣੇ ਦੇ ਅੰਦਰ 1 ਕਰੋੜ ਰੁਪਇਆ ਏਕੜ ਕੋਈ ਮਾਰਕੀਟ ਰੇਟ ਆ, ਕੋਈ ਵੀ ਕਿਸਾਨ ਆਪਣੀ ਜ਼ਮੀਨ ਓਪਨ ਮਾਰਕੀਟ 'ਚ ਚਾਹੇ ਕਿਸਾਨ ਨੂੰ ਵੇਚਣਾ ਚਾਹੁੰਦਾ ਗਾ, ਚਾਹੇ ਕਿਸੇ ਕਮਰਸ਼ੀਅਲ ਅਦਾਰੇ ਨੂੰ ਵੇਚਣਾ ਚਾਹੁੰਦਾ ਗਾ, ਚਾਹੇ ਕਿਸੇ ਰੀਅਲ ਅਸਟੇਟ ਦੇ ਬੰਦੇ ਨੂੰ ਵੇਚਣਾ ਚਾਹੁੰਦਾ ਗਾ, ਤਾਂ ਲਗਭਗ ਜੇ ਮੰਨ ਲਓ 1 ਕਰੋੜ ਰੁਪਇਆ ਰੇਟ ਆ, ਤਾਂ ਜੇ ਅਸੀਂ ਲੈਂਡ ਐਕੁਜੀਸ਼ਨ ਕਰਾਂਗੇ, ਜੇਕਰ ਅਸੀਂ ਉਸ ਜ਼ਮੀਨ ਨੂੰ ਐਕਵਾਇਰ ਕਰਕੇ ਵੇਚਾਂਗੇ ਘਰ ਬਣਾਉਣ ਲਈ, ਚਾਹੇ ਹਾਊਸਿੰਗ ਲਈ ਵੇਚੀਏ, ਚਾਹੇ ਇੰਡਸਟਰੀ ਲਈ ਵੇਚੀਏ ਜਾਂ ਕਿਸੇ ਹੋਰ ਪਰਪਸ ਲਈ, ਤਾਂ ਅਸੀਂ ਵੀ ਸਟੇਟ ਵੀ ਜਿਹੜੀ ਆ ਲੈਂਡ ਐਕੁਜੀਸ਼ਨ ਪਾਲਿਸੀ ਦੇ ਤਹਿਤ 1 ਕਰੋੜ ਰੁਪਏ ਦੀ ਹੀ ਲੈਂਡ ਉਸ ਕਿਸਾਨ ਤੋਂ ਪਰਚੇਜ ਕਰੂਗੀ।